ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੀ ਬਹੁਤ ਸੋਹਣੀ ਅਨਾਰਕਲੀ ਬਣੀ ਸੀ ਤੇ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੈਵੀ ਵਰਕ ਹੋਇਆ ਇਹਦੇ ਤੇ। ਆਪਾਂ ਨੇ ਇਹਨੂੰ ਖਾਦੀ ਸਿਲਕ ਤੇ ਰੈਡੀ ਕੀਤਾ। ਬਾਟਲ ਗ੍ਰੀਨ ਇਹਦਾ ਕਲਰ ਹੈ, ਮੈਜੈਂਟਾ ਕਲਰ ਦਾ ਕੰਟਰਾਸਟ ਕੀਤਾ ਇਹਦਾ। ਬਹੁਤ ਸੋਹਣੀਆਂ ਸਲੀਵਸ ਬਣੀਆਂ ਨੇ ਇਹਦੀਆਂ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਹੈਵੀ ਵਰਕ ਹੋਇਆ। ਤੁਸੀਂ ਇਹਦੇ ਨਾਲ ਲਹਿੰਗਾ ਵੀ ਬਣਵਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਸਲਵਾਰ ਸਟਿਚ ਕੀਤੀ ਹੈ। ਬਹੁਤ ਹੈਵੀ ਵਰਕ ਹੋਇਆ ਇਹਦਾ, ਬੈਕ ਫਰੰਟ ਸੇਮ ਹੈ। ਇਹਦੇ ਤੇ ਫਲਾਵਰ ਬਣੇ ਆ, ਥ੍ਰੈਡ ਯੂਜ਼ ਕੀਤਾ ਆਪਾਂ ਨੇ ਮੈਜੈਂਟਾ ਕਲਰ ਦਾ, ਚਿੜੀਆਂ ਬਣੀਆਂ, ਪੈਰਟ ਬਣੇ ਆ, ਖਜੂਰ ਬਣੀਆਂ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਉੱਪਰ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ, WhatsApp number ਕਰਕੇ WhatsApp message ਕਰਕੇ ਸਾਡੇ ਤੋਂ ਪ੍ਰਾਈਸ ਪੁੱਛ ਸਕਦੇ ਹੋ, ਇਹਦੀ ਫੁੱਲ ਡਿਟੇਲ ਲੈ ਸਕਦੇ ਹੋ। ਇਹਦੇ ਨਾਲ ਆਪਾਂ ਨੇ ਪੋਟਲੀ ਬੈਗ ਰੈਡੀ ਕੀਤਾ, ਬਹੁਤ ਸੋਹਣਾ ਬੈਗ ਬਣਿਆ। ਇੱਕ ਇਹਦੇ ਨਾਲ ਆਪਾਂ ਨੇ ਜੁੱਤੀ ਬਣਾਈ ਹੈ ਕੰਟਰਾਸਟ। ਇਹਦੀ ਸਲਵਾਰ ਰੈਡੀ ਹੋਈ ਹੈ, ਸਲਵਾਰ ਦੇ ਪੌਂਚਿਆਂ ਦੇ ਉੱਤੇ ਵਰਕ ਹੈ। ਬਹੁਤ ਸੋਹਣਾ frock suit ਰੈਡੀ ਹੋਇਆ। ਇਹਦੇ ਨਾਲ ਦੁਪੱਟਾ ਪਿਓਰ ਔਰਗੈਂਜ਼ਾ ਦਾ ਤਿਆਰ ਕੀਤਾ ਆਪਾਂ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਵਿੱਚ ਜਾਲ ਬਣਿਆ ਫੁੱਲ ਦੁਪੱਟੇ 'ਚ, ਫੋਰ ਸਾਈਡ ਬਾਰਡਰ ਬਣਿਆ। ਫਿਨਿਸ਼ਿੰਗ ਆਪਾਂ ਨੇ ਪੇਸਟਿੰਗ ਕੀਤੀ ਹੈ ਅੱਗੇ ਬੋਟਲ ਗ੍ਰੀਨ ਕਲਰ ਦੀ। ਬਹੁਤ ਸੋਹਣਾ ਵਰਕ ਹੋਇਆ ਲੇਸ ਲਗਾ ਕੇ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਦੁਪੱਟਾ ਮੈਂ ਤੁਹਾਨੂੰ ਲੈ ਕੇ ਦਿਖਾਉਂਦੀ ਹਾਂ, ਬਹੁਤ ਸੋਹਣਾ ਦੁਪੱਟਾ ਹੈ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, Bridal ਸੂਟ, ਬ੍ਰਾਈਡਲ ਲਹਿੰਗੇ। ਉੱਪਰ ਆਪਣਾ ਨੰਬਰ ਦਿੱਤਾ ਹੋਇਆ। ਆਪਣਾ YouTube channel subscribe ਕਰ ਲਓ, ਲਾਈਕ ਕਰ ਲਓ, ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।